ਸੰਤ ਹੰਸਾਲੀ ਵਾਲਿਆਂ ਨੇ ਦੱਸਿਆ ਸੀ ਸੱਚ, ਸੱਜੀ ਅੱਖ ਜਾਂ ਖੱਬੀ ਅੱਖ ਫੜਕਣ ਤੇ ਜੋ ਸੰਕੇਤ ਮਿਲਦੇ ਨੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੱਚਮੁੱਚ ਸ਼ੁਭ ਜਾਂ ਅਸ਼ੁਭ ਸੰਕੇਤ ਹੁੰਦੇ ਨੇ, ਇਹਦੇ ਬਾਰੇ ਆਪਾਂ ਬੇਨਤੀਆਂ ਸਮਝਾਂਗੇ। The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹ ਗੱਲ ਪਹਿਲਾਂ ਕਰਦੇ ਸੀ। ਹਰ ਇੱਕ ਨੂੰ ਉਹਨਾਂ ਨੇ ਗੁਰੂ ਨਾਲ ਜੋੜਿਆ, ਸਤਿਗੁਰੂ ਨਾਲ ਜੋੜਿਆ, ਪਾਤਸ਼ਾਹ ਦੇ ਨਾਲ ਜੋੜਿਆ। ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਆਪਣੇ ਸਤਿਗੁਰੂ ਤੋਂ ਸਦਕੇ ਜਾਂਦਾ ਹੈ ਕੌਣ? ਸਤਿਗੁਰੂ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਵਾਲਾ ਹੈ, ਜਿਹੜਾ ਗੁਰੂ ਨਾਲ ਜੁੜ ਗਿਆ, ਜਿਹੜਾ ਸਤਿਗੁਰੂ ਨਾਲ ਜੁੜ ਗਿਆ। ਉੱਥੇ ਸ਼ੁਭ ਜਾਂ ਅਸ਼ੁਭ ਦੀ ਕੋਈ ਗੱਲ ਹੀ ਨਹੀਂ ਰਹੀ, ਉਹ ਤਾਂ ਸਾਰੀਆਂ ਗੱਲਾਂ ਖਤਮ ਹੋ ਗਈਆਂ, ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਜਿਹੜਾ ਗੁਰੂ ਨਾਲ ਜੁੜ ਗਿਆ, ਜਿਹੜਾ ਪਾਤਸ਼ਾਹ ਨਾਲ ਜੁੜ ਗਿਆ, ਉਹਦੇ ਤੇ ਸਾਰੇ ਹੀ ਫਿਰ ਬੇੜੇ ਪਾਰ ਹੋ ਗਏ। ਪਿਆਰਿਓ, ਸਤਿਗੁਰੂ ਨੇ ਉਹਦੇ ਤੇ ਐਸੀ ਕਿਰਪਾ ਕਰ ਦਿੱਤੀ, ਸਤਿਗੁਰੂ ਨੇ ਉਹਦੇ ਤੇ ਐਸੀ ਰਹਿਮਤ ਕਰ ਦਿੱਤੀ। ਕਿਸੇ ਨੇ ਆ ਕੇ ਪੁੱਛਿਆ ਸੀ ਸੰਤਾਂ ਨੂੰ, ਕਹਿੰਦੇ ਜੀ ਅੱਖ ਫੜਕਦੀ ਹੈ ਜੀ ਸੱਜੀ ਜਾਂ ਖੱਬੀ। ਕਈ ਲੋਕ ਕਹਿੰਦੇ ਆ ਜੀ ਕੋਈ ਤੁਹਾਡੇ ਘਰੇ ਆਊਗਾ, ਕਹਿੰਦੇ ਜੀ ਕੋਈ ਕਹਿੰਦੇ ਜੀ ਇਹਦਾ ਅਰਥ ਹੈ ਜੀ ਵੀ ਕੋਈ ਨੁਕਸਾਨ ਹੋਊਗਾ, ਕੋਈ ਕਹਿੰਦੇ ਜੀ ਤੁਹਾਨੂੰ ਪੈਸਾ ਮਿਲਣ ਵਾਲਾ ਹੈ, ਕੋਈ ਕਹਿੰਦੇ ਜੀ ਤੁਹਾਨੂੰ ਜਿਹੜਾ ਹੈ ਨਵੇਂ ਰਿਸ਼ਤੇ, ਨਵੇਂ ਸੱਜਣ ਮਿਲਣ ਵਾਲੇ ਨੇ, ਇੱਦਾਂ ਦਾ। ਸਾਧ ਸੰਗਤ, ਇਹ ਕੋਈ ਗੱਲ ਨਹੀਂ ਹੈਗੀ। ਸਾਡੇ ਲੋਕ ਮਾੜੀ ਜਿਹੀ ਗੱਲ ਦਾ ਪਤੰਗੜ ਬਣਾ ਲੈਂਦੇ ਆ। ਸੱਜੇ ਹੱਥ ਦੇ ਖਾਜ ਹੋਵੇ ਕਹਿੰਦੇ ਜੀ ਪੈਸਾ ਆਊਗਾ, ਜੇ ਖੱਬੇ ਤੇ ਹੋਵੇ ਕਹਿੰਦੇ ਜੀ ਪੈਸਾ ਜਾਊਗਾ। ਬੜੀ ਹੈਰਾਨਗੀ ਦੀ ਗੱਲ ਹੈ। ਤੇ ਜੇ ਜੁੱਤੀ ਇੱਧਰ ਉੱਧਰ ਪਈ ਹੋਵੇ ਕਹਿੰਦੇ ਜੁੱਤੀ ਰਾਹ ਕੱਢਦੀ ਹੈ ਜੀ, ਤੈਨੂੰ ਕਿਧਰੇ ਨੂੰ ਬੁਲਾਵਾ ਆਊਗਾ, ਤੂੰ ਕਿਧਰੇ ਯਾਤਰਾ ਕਰੇਗਾ। ਇਹਨਾਂ ਚੀਜ਼ਾਂ ਦਾ ਜਿਹੜਾ ਗੁਰਮਤਿ ਨੇ ਖੰਡਨ ਕੀਤਾ ਪਿਆਰਿਓ, ਇਹ ਚੀਜ਼ਾਂ ਸੁਭਾਵਿਕ ਨੇ, ਹੋ ਜਾਂਦੀਆਂ ਨੇ। ਇਹ ਚੀਜ਼ਾਂ ਦਾ ਸਹੀ ਮਾਇਨਿਆਂ ਦੇ ਵਿੱਚ ਜ਼ਿੰਦਗੀ ਜੀਵਨ ਦੇ ਨਾਲ ਕੋਈ ਅਰਥ ਨਹੀਂ ਹੈਗਾ। ਸਾਡੇ ਲੋਕਾਂ ਨੂੰ ਐਵੇਂ ਜਿਹੜਾ ਇਹਨਾਂ ਚੀਜ਼ਾਂ ਦੇ ਨਾਲ ਉਲਝਾਇਆ ਗਿਆ, ਸਾਡੇ ਲੋਕ ਐਵੇਂ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਬੈਠੇ ਹੋਏ ਨੇ ਸਹੀ ਮਾਇਨਿਆਂ ਦੇ ਵਿੱਚ। ਪਿਆਰਿਓ, ਮੈਂ ਫਿਰ ਆਪ ਜੀ ਨਾਲ ਇਹ ਬੇਨਤੀ ਜ਼ਰੂਰ ਕਰਾਂ ਕਿ ਸਾਡੇ ਲੋਕ ਉਲਝੇ ਬੈਠੇ ਨੇ। ਸਾਧ ਸੰਗਤ, ਸੱਜੀ ਜਾਂ ਖੱਬੀ ਅੱਖ ਫੜਕਣ ਤੇ ਕੋਈ ਸੰਕੇਤ ਨਹੀਂ ਮਿਲਦੇ, ਐਵੇਂ ਤੁਸੀਂ ਚੱਕਰਾਂ 'ਚ ਨਾ ਪਿਆ ਕਰੋ। ਸਾਧ ਸੰਗਤ, ਕਈ ਵਾਰੀ ਵੈਸੇ ਸੁਭਾਵਿਕ ਹੀ ਹੋ ਜਾਂਦਾ, ਅੱਖ ਫੜਕਣ ਲੱਗ ਜਾਂਦੀ ਹੈ। ਤੇ ਕਈ ਬੰਦੇ ਕਹਿੰਦੇ ਜਦੋਂ ਅੱਖ ਫੜ ਕੇ ਮੈਨੂੰ ਪਤਾ ਹੁੰਦਾ ਜੀ ਕੋਈ ਮਾੜਾ ਹੋਣਾ ਹੋਣ ਵਾਲਾ ਜੀ, ਉਹ ਕੁਦਰਤੀ ਜੇ ਕੁਛ ਇਹੋ ਜਿਹਾ ਊਂ ਵੀ ਹੋ ਜਾਏ, ਉਹਦੀ ਕਰਮਾਂ ਦੀ ਉਹਦੇ ਕਿਤੇ ਮੂਹਰੇ ਆ ਜਾਏ, ਮੈਨੂੰ ਪਤਾ ਸੀ ਮੇਰੀ ਅੱਖ ਫੜਕ ਰਹੀ ਸੀ। ਸਾਡੇ ਲੋਕ ਫਿਰ ਇਹਨਾਂ ਵਹਿਮਾਂ 'ਚ ਤੁਰ ਪੈਂਦੇ ਆ। ਸਾਧ ਸੰਗਤ, ਪਰ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ, ਗੁਰਮਤਿ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਸਤਿਗੁਰ ਕਹਿੰਦੇ ਨੇ ਕਿ ਗੁਰੂ ਤੋਂ ਵੱਡਾ ਕੋਈ ਨਹੀਂ, ਉਹ ਗੁਰੂ ਸਭ ਕੁਝ ਕਰਨ ਵਾਲਾ ਹੈ, ਸਤਿਗੁਰੂ ਸਭ ਕੁਝ ਕਰਨ ਵਾਲੇ ਨੇ ਪਿਆਰਿਓ, ਉਹ ਸਤਿਗੁਰ ਸੱਚੇ ਪਾਤਸ਼ਾਹ ਹੀ ਸਭ ਕੁਝ ਕਰਨ ਵਾਲੇ ਨੇ। ਸੁਖ ਦਾਤਾ ਗੁਰ ਸੇਵੀਐ, ਸਭ ਅਵਗਣ ਕੱਢੈ ਧੋਏ।
ਆਤਮਿਕ ਆਨੰਦ ਦੇਣ ਵਾਲੇ ਸਤਿਗੁਰੂ ਦੀ ਸ਼ਰਨ ਲੈਣੀ ਚਾਹੀਦੀ ਹੈ ਪਿਆਰਿਓ। ਸਤਿਗੁਰੂ ਮਨ ਵਿੱਚੋਂ ਸਾਰੇ ਔਗਣ ਧੋ ਕੇ ਕੱਢ ਦਿੰਦਾ ਹੈ ਤੇ ਉਸ ਗੁਰੂ ਤੋਂ ਫਿਰ ਕੋਈ ਵੱਡਾ ਕਿਵੇਂ ਹੋ ਗਿਆ? ਕੀ ਅਸੀਂ ਆਪਣੇ ਆਪ ਨੂੰ ਉਹਦੇ ਤੋਂ ਵੱਡਾ ਮੰਨਦੇ ਹਾਂ? ਇਹ ਗੱਲ ਸਮਝਿਓ ਜੀ, ਕੀ ਅਸੀਂ ਆਪਣੇ ਆਪ ਨੂੰ ਉਹਦੇ ਤੋਂ ਵੱਡਾ ਮੰਨਦੇ ਹਾਂ? ਨਹੀਂ ਵੱਡਾ ਮੰਨਦੇ ਨਾ। ਤੇ ਪਿਆਰਿਓ, ਫਿਰ ਜਦੋਂ ਅਸੀਂ ਆਪਣੇ ਆਪ ਨੂੰ ਉਹਦੇ ਤੋਂ ਵੱਡਾ ਨਹੀਂ ਮੰਨਦੇ ਤੇ ਸਾਧ ਸੰਗਤ ਫਿਰ ਇਹਨਾਂ ਚੀਜ਼ਾਂ ਦੇ ਵਿੱਚੋਂ ਵਹਿਮ ਭਰਮ ਜਿਹੜਾ ਹੈ ਅਸੀਂ ਚੱਕ ਲਈਏ ਆਪਣਾ। ਇਹਨਾਂ 'ਚ ਵਹਿਮ ਭਰਮ ਕਰਕੇ ਅਸੀਂ ਕੀ ਕਰਾਂਗੇ? ਕੁਛ ਨਹੀਂ, ਕੁਛ ਨਹੀਂ ਵੱਟੀਦਾ ਇਹਨਾਂ ਵਹਿਮ ਭਰਮਾਂ ਦੇ, ਆਪਣੇ ਨੁਕਸਾਨ ਕਰਦੇ ਹਾਂ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ। ਗੁਰੂ ਤੋਂ ਕੀ ਮੰਗੀਏ? ਉਹਦੀ ਸੇਵ ਮੰਗੀਏ, ਸੇਵਾ ਮੰਗੀਏ, ਆਪਣੀ ਸੇਵਾ ਦੇ ਵਿੱਚ ਲਾ ਲੈ ਸਤਿਗੁਰੂ, ਐਸੀ ਕਿਰਪਾ ਕਰ ਆਪਣੀ ਸੇਵਾ ਦੇ ਵਿੱਚ ਲਾ ਕੇ ਜੀਵਨ ਸਫਲਾ ਹੋ ਜਾਏ। ਆ ਸੱਜੀ ਖੱਬੀ ਅੱਖ ਫੜਕਣ ਦੇ ਨਾ ਇਹ ਚੱਕਰਾਂ ਦੇ ਵਿੱਚੋਂ ਆਪਣੇ ਆਪ ਨੂੰ ਦੂਰ ਰੱਖੀਏ, ਓਨਾ ਹੀ ਸਾਡਾ ਭਲਾ ਹੈ। ਤੇ ਪਿਆਰਿਓ, ਉਹੀ ਸ਼ੁਭ ਸੰਕੇਤ ਹੈ ਜੇ ਸਾਨੂੰ ਮਨ ਵਿੱਚ ਗੁਰੂ ਦਾ ਚੇਤਾ ਆ ਰਿਹਾ ਹੈ ਤੇ ਇਹ ਆ ਰਿਹਾ ਵੀ ਭਲਿਆ ਅੱਜ ਤੂੰ ਗੁਰੂ ਘਰ ਨਹੀਂ ਗਿਆ, ਗੁਰੂ ਘਰ ਚੱਲ, ਅੱਜ ਤੇਰਾ ਨਿਤਨੇਮ ਰਹਿ ਗਿਆ, ਅੱਜ ਤੂੰ ਨਿਤਨੇਮ ਕਰ ਚੱਲ, ਬਹੁਤ ਸਮਾਂ ਹੋ ਗਿਆ ਤੂੰ। ਉਹੀ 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 ਸ਼ੁਭ ਪਲ ਹੈ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।